ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਮੈਂ ਆਪ ਜੀ ਨਾਲ ਇੱਕ ਖਾਸ ਗੱਲ ਕਰਨ ਆਇਆ ਹਾਂ। ਖਾਸ ਕਹਿਣ ਤੋਂ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਗੇ ਸਾਡੇ ਤਿਉਹਾਰ ਆ ਰਹੇ ਹਨ, ਜਿਸ ਤਰ੍ਹਾਂ ਅੱਗੇ ਰਕਸ਼ਾ ਬੰਧਨ ਦਾ ਤਿਉਹਾਰ ਆ ਰਿਹਾ ਹੈ, ਉਹਦੇ ਨਾਲ ਅੱਗੇ ਠਾਕੁਰਾਂ ਦਾ ਵਰਤ ਹੈ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਤਿਉਹਾਰਾਂ ਤੇ ਖਾਸ ਕਰਕੇ ਜੋ ਪਤੰਗਬਾਜ਼ੀ ਹੁੰਦੀ ਹੈ, ਜਿਸ ਨੂੰ ਅਸੀਂ ਜੰਮੂ 'ਚ ਇਹ ਗੱਲ ਕਹਿੰਦੇ ਕਿ ਗੁੱਡੀ ਵਧਾਣੀ, ਉਹ ਅਸੀਂ ਬੱਚੇ, ਛੋਟੇ ਛੋਟੇ ਬੱਚੇ ਘਰ ਦੇ ਮੈਕਸੀਮਮ ਔਰ ਵੱਡੇ ਵੀ ਸਾਰੇ ਪਤੰਗਬਾਜ਼ੀ ਕਰਦੇ ਹਨ। ਮੈਂ ਅੱਜ ਇੱਕ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਕਰਾਂਗਾ, ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗਾ, ਔਰ ਤੀਸਰੀ ਗੱਲ, ਜਿਹੜੇ ਲੀਡਰ ਲੋਕ ਹਨ, ਘਰ ਘਰ ਜਾ ਕੇ ਵੋਟਾਂ ਮੰਗਣ ਵਾਲੇ, ਉਹਨਾਂ ਨੂੰ ਵੀ ਅਪੀਲ ਕਰਾਂਗਾ। ਮੈਂ ਸਾਰੇ ਕਾਰਨ ਦੱਸਾਂਗਾ, ਉਹਨਾਂ ਨੂੰ ਵੀ ਅਪੀਲ ਕਰਾਂਗਾ ਤੇ ਨਾਲ ਨਾਲ ਖਾਸ ਕਰਕੇ ਜਿਹੜੇ ਪਤੰਗਬਾਜ਼ੀ ਕਰਦੇ ਨੇ, ਉਹਨਾਂ ਨੂੰ ਵੀ ਅਪੀਲ ਹੈ ਤੇ ਨਾਲ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਅਪੀਲ ਹੈ, ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਏ। ਹਰ ਸਾਲ ਸੁਣਨ ਵਿੱਚ ਆਂਦਾ ਹੈ ਕਿ ਜਿਹੜੀ ਚਾਈਨੀਜ਼ ਡੋਰ, ਜਿਸ ਨੂੰ ਅਸੀਂ ਗੱਟੂ ਕਰਕੇ ਕਹਿੰਦੇ ਹਾਂ, ਗੱਟੂ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨ ਲੈ ਗਿਆ ਹੈ ਚਾਈਨੀਜ਼ ਡੋਰ। ਮੈਨੂੰ ਇੱਕ ਚੀਜ਼ ਨਹੀਂ ਸਮਝ ਆਂਦੀ, ਜਿਸਲੇ ਕਿਸੇ ਨਾਲ ਗੱਲ ਕਰੋ, ਐਡਮਿਨਿਸਟ੍ਰੇਸ਼ਨ ਦੇ ਬੰਦੇ ਨਾਲ, ਉਹ ਇਹ ਗੱਲ ਕਹਿ ਦਿੰਦਾ ਕਿ ਇਹ ਬੈਨ ਹੈ। ਬੈਨ ਹੋਣ ਦੇ ਬਾਵਜੂਦ ਇਹ ਕਿਸ ਤਰ੍ਹਾਂ ਆ ਜਾਂਦੀ ਹੈ? ਇਹ ਬੜਾ ਗੰਭੀਰ ਸਵਾਲ ਹੈ। ਮਾਤਾ ਪਿਤਾ ਨੂੰ ਮੈਂ ਇਸ ਕਰਕੇ ਕਹਿ ਰਿਹਾ ਸਾਂ ਕਿ ਰਿਕੁਐਸਟ ਕੀਤੀ ਜਾਂਦੀ ਹੈ, ਮਾਤਾ ਪਿਤਾ ਨੂੰ ਅਪੀਲ ਕਰਾਂਗਾ ਕਿ ਜਾਣੇ ਅਣਜਾਣੇ ਵਿੱਚ ਬੱਚੇ ਆਪਣੀ ਖੁਸ਼ੀਆਂ ਦੇ ਨੂੰ ਲੈ ਕੇ ਪਤਾ ਨਹੀਂ ਕਿੰਨਾ ਨੁਕਸਾਨ ਕਿਸੇ ਘਰ ਦਾ ਕਰ ਜਾਂਦੇ ਨੇ। ਇਹ ਨਾ ਸੋਚਣਾ ਕਿ ਮੇਰੇ ਘਰ ਦਾ ਨੁਕਸਾਨ ਨਹੀਂ ਹੋਇਆ, ਹੋ ਸਕਦਾ ਹੈ ਆਉਣ ਵਾਲਾ ਕੱਲ੍ਹ ਕਿਸੇ ਦੇ ਘਰ ਦਾ ਵੀ ਨੁਕਸਾਨ ਹੋ ਸਕਦਾ ਹੈ ਇਸ ਡੋਰ ਨਾਲ। ਐਡਮਿਨਿਸਟ੍ਰੇਸ਼ਨ ਨੂੰ ਮੈਂ ਖਾਸ ਕਰਕੇ ਇਹਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏ। ਉਹ ਡੋਰ ਵੇਚਣ ਵਾਲਿਆਂ ਨੂੰ ਮੈਂ ਇਹ ਗੱਲ ਕਵਾਂਗਾ, ਅਗਰ 100-200 ਰੁਪਏ ਨਾਲ ਤੁਸੀਂ ਕਿਸੇ ਦਾ ਘਰ ਉਜਾੜ ਰਹੇ ਹੋ ਤੇ ਕਿੰਨਾ ਵੱਡਾ ਪਾਪ ਕਮਾ ਰਹੇ ਹੋ। ਕਿੰਨਾ 100, 200, 300, 500 ਕਮਾ ਲੋਗੇ, 1000 ਕਮਾ ਲੋਗੇ। ਇੱਕ ਅਨਮੋਲ ਜ਼ਿੰਦਗੀ ਜਿਹੜੀ ਡੋਰ ਦੇ ਕਾਰਨ ਕਈਆਂ ਦੀਆਂ ਅੱਖਾਂ ਚਲੀਆਂ ਗਈਆਂ, ਕਈਆਂ ਦੇ ਚਿਹਰੇ ਖਰਾਬ ਹੋ ਗਏ, ਕਈਆਂ ਦੇ ਗਰਦਨ ਚੋਂ ਡੋਰ ਨਿਕਲ ਗਈ। ਮੈਂ ਕੱਲ੍ਹ ਪਰਸੋਂ ਆਪਣੀ ਕਾਰ ਰਾਹੀਂ ਜਾ ਰਿਹਾ ਸਾਂ, ਮੇਰਾ ਸਾਈਡ ਸ਼ੀਸ਼ਾ ਹੈ, ਉੱਥੇ ਡੋਰ ਟੱਚ ਹੋਈ ਹੈ, ਉਹਦੇ ਵਿੱਚ ਧੱਸ ਗਈ, ਟੁੱਟੀ ਨਹੀਂ ਔਰ ਬਹੁਤ ਦੇਰ ਬਾਅਦ ਜਾ ਕੇ ਟੁੱਟੀ। ਮੈਂ ਬੜੀ ਕੋਸ਼ਿਸ਼ ਕੀਤੀ ਉਸ ਨੂੰ ਬਾਹਰ ਕੱਢਣ ਦੀ, ਪਰ ਬਾਹਰ ਨਹੀਂ ਨਿਕਲੀ।
ਤੇ ਲੀਡਰ ਸਾਹਿਬਾਨ ਨੂੰ ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿ ਲੀਡਰ ਸਾਹਿਬਾਨ, ਜਿਸ ਵੇਲੇ ਆਪ ਜੀ ਨੇ ਵੋਟ ਲੈਣੀ ਹੁੰਦੀ ਹੈ ਨਾ, ਆਪ ਜੀ ਘਰ ਜਾ ਕੇ ਇਸ ਤਰ੍ਹਾਂ ਹੱਥ ਜੋੜਦੇ ਹੋ, ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ, ਪਰ ਇਹਨਾਂ ਚੀਜ਼ਾਂ ਦੇ ਉੱਪਰ ਵੀ ਜਾਓ ਨਾ ਘਰਾਂ ਘਰਾਂ ਵਿੱਚ, ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਇਹ ਰਿਕੁਐਸਟ ਕਰੋ ਨਾ ਕਿ ਸਾਡੇ ਮੁਆਸ਼ਰੇ ਵਾਸਤੇ ਇਹ ਹਾਨੀਕਾਰਕ ਹੈ, ਸਾਡੇ ਸਮਾਜ ਵਾਸਤੇ ਇਹ ਹਾਨੀਕਾਰਕ ਹੈ। ਪਤਾ ਨਹੀਂ ਕਿੰਨੇ ਘਰ ਉਜੜ ਜਾਂਦੇ ਹਨ। ਪਿਛਲੀ ਵਾਰ ਇੱਕ ਬਹੁਤ ਵੱਡਾ ਹਾਦਸਾ ਹੋਇਆ ਸੀ, ਸਾਡੇ ਵੀਰ ਪੱਤਰਕਾਰ ਰਵਿੰਦਰ ਸਿੰਘ, ਜੋ ਸਟਰੀਟ ਸੈਂਟੀਨਲ ਚਲਾਉਂਦੇ ਹਨ, ਉਹਨਾਂ ਦੇ ਕਜ਼ਨ ਬ੍ਰਦਰ ਦੀ ਡੈਥ ਹੋ ਗਈ ਸੀ। ਉਹ ਵਿਚਾਰਾ ਨਿਊਲੀ ਵੈਡਡ ਸੀ ਔਰ ਘਰ ਦਾ ਕਾਰ ਰੁਜ਼ਗਾਰ ਉਸ ਦੇ ਸਿਰ ਤੇ ਸੀ। ਪਤਾ ਨਹੀਂ ਉਸ ਤੋਂ ਬਾਅਦ ਵਿੱਚ ਕੀ ਬਣਿਆ ਹੋਣਾ, ਮੈਂ ਵੀ ਨਹੀਂ ਪੁੱਛਿਆ ਉਹਨਾਂ ਨੂੰ। ਪਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਫਿਰ ਮੈਂ ਪੁਲਿਸ ਪ੍ਰਸ਼ਾਸਨ ਨੂੰ, ਆਪ ਜੀ ਬੜੇ ਮੁਸਤੈਦ ਹੋ, ਆਪ ਜੀ ਬੜੇ ਅੱਛੇ ਤਰੀਕੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਕੰਮ ਕਰਦੇ ਹੋ। ਹੋ ਸਕਦਾ ਕੱਲ੍ਹ ਦਾ ਨੁਕਸਾਨ ਕਿਸੇ ਸਾਡੇ ਜਾਂ ਤੁਹਾਡੇ ਘਰ ਦੇ ਵਿੱਚ ਨਾ ਹੋ ਜਾਵੇ। ਮੈਂ ਇਸ ਕਰਕੇ ਇਹ ਪਹਿਲੇ ਵੀਡੀਓ ਬਣਾ ਕੇ ਪਾ ਰਿਹਾ ਹਾਂ ਕਿ ਪੁਲਿਸ ਪ੍ਰਸ਼ਾਸਨ ਔਰ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਜਿਹੜੇ ਲੋਕ ਵੇਚਦੇ ਹਨ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਉਹਨਾਂ ਲੋਕਾਂ ਨੂੰ ਇਹ ਹਦਾਇਤ ਦਿੱਤੀ ਜਾਏ ਕਿ ਅਗਰ ਅਸੀਂ ਆਪਣੇ ਚੰਦ ਪੈਸਿਆਂ ਕਰਕੇ ਆਪਣੇ ਮੁਹੱਲੇ ਜਾਂ ਸਮਾਜ ਦਾ ਭਲਾ ਨਹੀਂ ਕਰ ਸਕਦੇ, ਤੇ ਅਸੀਂ ਦੇਸ਼ ਵਾਸਤੇ ਬਹੁਤ ਵੱਡੇ ਗੱਦਾਰ ਹਾਂ। ਮੈਂ ਉਹਨਾਂ ਨੂੰ ਗੱਦਾਰ ਕਹਾਂਗਾ। ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਅਪੀਲ ਹੈ, ਤੁਸੀਂ ਪਤੰਗਬਾਜ਼ੀ ਕਰੋ, ਉਹਦੇ ਉੱਪਰ ਕੋਈ ਬੈਨ ਨਹੀਂ, ਪਰ ਕਿਸੇ ਦੀ ਜਾਨ ਨਾ ਲਓ। ਇਹ ਜਿਹੜੀ ਗੱਟੂ ਡੋਰ ਹੈ ਜਾਂ ਜਿਹਨੂੰ ਅਸੀਂ ਚਾਈਨੀਜ਼ ਡੋਰ ਕਹਿ ਦਿੰਦੇ ਹਾਂ, ਇਸ ਉੱਪਰ ਟੋਟਲੀ ਬੈਨ ਹੋਏ। ਔਰ ਮੈਂ ਫਿਰ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਕਰਾਂਗਾ ਕਿ ਕੋਈ ਪਤਾ ਨਹੀਂ, ਇਹ ਨਾ ਸਮਝੋ ਕਿ ਤੁਸੀਂ ਚੇਅਰਸ ਤੇ ਬੈਠੇ ਹੋ, ਤੁਹਾਡੇ ਨਾਲ ਕੁਝ ਨਹੀਂ ਹੋ ਸਕਦਾ। ਕੱਲ੍ਹ ਨੂੰ ਕਿਸੇ ਨਾਲ ਵੀ ਇਹ ਹਾਦਸਾ ਵਾਪਰ ਸਕਦਾ ਹੈ। ਤੇ ਇਸ ਉੱਪਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏ ਔਰ ਇਸ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮੇਰਾ ਕੰਮ ਹੈ ਬੋਲਣਾ, ਕਿਉਂਕਿ ਮੇਰੇ ਕੋਲ ਪਲੇਟਫਾਰਮ ਹੈ ਔਰ ਮੈਂ ਆਪਣੇ ਆਪ ਨਾਲ, ਆਪਣੇ ਦੇਸ਼ ਨਾਲ, ਆਪਣੇ ਸਮਾਜ ਨਾਲ ਕੋਸ਼ਿਸ਼ ਇਹ ਕਰਦਾ ਹਾਂ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਸਾਥ ਇਹਨਾਂ ਦੇ ਦਿੱਤਾ ਜਾਏ ਔਰ ਆਪਣੀ ਕੰਟਰੀ, ਆਪਣੇ ਦੇਸ਼, ਆਪਣੇ ਸਮਾਜ ਨੂੰ ਫਲੋਰਿਸ਼ ਕੀਤਾ ਜਾਏ, ਜਿਹੜੀਆਂ ਉਹਦੇ 'ਚ ਬੁਰਾਈਆਂ ਨੂੰ ਕੱਢੀਆਂ ਜਾਣ। ਤੇ ਇੱਕ ਰਿਕੁਐਸਟ ਜ਼ਰੂਰ ਕਰਾਂਗਾ, ਮੈਂ ਅਕਸਰ ਇਹ ਗੱਲ ਕਹਿੰਦਾ ਹਾਂ ਕਿ ਤੁਹਾਡੀ ਘਰ ਬੈਠ ਕੇ ਸੇਵਾ ਹੋ ਜਾਂਦੀ ਹੈ। ਸਿਰਫ ਤੁਸੀਂ ਇੱਕ ਬਟਨ ਦਬਾਣਾ ਹੈ ਸ਼ੇਅਰ ਦਾ। ਹੋ ਸਕਦਾ ਤੁਹਾਡਾ ਸ਼ੇਅਰ ਕੀਤਾ ਹੋਇਆ ਬਟਨ ਕਿਸੇ ਐਡਮਿਨਿਸਟ੍ਰੇਸ਼ਨ ਵਾਲੇ ਦੇ ਕੰਨ 'ਚ ਗੱਲ ਪੁੱਜੇ, ਕਿਸੇ ਦੁਕਾਨਦਾਰ ਦੇ ਕੰਨ 'ਚ ਗੱਲ ਪੁੱਜ ਜਾਏ ਜਾਂ ਕਿਸੇ ਗੁੱਡੀ ਵਧਾਉਣ ਵਾਲੇ ਦੇ ਕੰਨ 'ਚ ਗੱਲ ਪੁੱਜ ਜਾਏ। ਹੋ ਸਕਦਾ ਤੁਹਾਡੀ ਗੱਲ ਉਹਨੂੰ ਸਮਝ ਆ ਜਾਵੇ ਤੇ ਪਤਾ ਨਹੀਂ ਕਿੰਨਾ ਵੱਡਾ ਭਲਾ ਹੋ ਜਾਏਗਾ। ਇਸ ਕਰਕੇ ਆਓ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਔਰ ਸ਼ੇਅਰ ਕਰਕੇ ਸਰਕਾਰ ਅਤੇ ਐਡਮਿਨਿਸਟ੍ਰੇਸ਼ਨ ਅਤੇ ਪੁਲਿਸ ਪ੍ਰਸ਼ਾਸਨ ਅਤੇ ਮਾਤਾ ਪਿਤਾ ਨੂੰ ਤੱਕ ਇਹ ਗੱਲ ਪਹੁੰਚਾਈ ਜਾਏ ਤਾਂ ਕਿ ਉਹ ਵੀ ਬੱਚਿਆਂ ਦਾ ਧਿਆਨ ਰੱਖਣ। Thank you. ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਫਿਰ ਇੱਕ ਨਵਾਂ ਪੈਗਾਮ ਲੈ ਕੇ ਹਾਜ਼ਰ ਹੋਵਾਂਗਾ। ਉਸ ਵੇਲੇ ਤੱਕ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ, ਨਾ ਯਾਦ ਰਹੋ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।